ਐਡਾ ਨਾਲਾਇਕ ਨਰੂਲਾ। ਦੇਖੋ, ਪਹਿਲਾਂ ਇਹਨੇ ਕਿਹਾ ਕਿ ਤੁਹਾਡੇ ਘਰ ਕੋਈ ਮਰ ਜੇ, ਸਾਹਿਬਜ਼ਾਦਿਆਂ ਬਾਰੇ। ਜਦੋਂ ਪਿਛਲੇ ਸਾਲ ਇਹ ਗੱਲ ਹੋਈ, ਨੌਜਵਾਨਾਂ ਨੇ ਰੋਕਿਆ ਕਿ ਯਾਰ, ਸਾਡੇ ਗੁਰਦੁਆਰਾ ਦੇ ਸਾਹਮਣੇ ਸਾਡਾ ਜਿਹੜਾ ਆ ਪੰਦਰਵਾੜਾ, ਸ਼ਹੀਦੀ ਪੰਦਰਵਾੜਾ ਚੱਲਦਾ, ਤੁਸੀਂ ਇੱਥੇ ਨਾ ਕਰੋ। ਤਾਂ ਇਹਨੇ ਆਪਣੀ ਸਟੇਜ ਤੋਂ ਕਿਹਾ ਕਿ ਤੁਹਾਡੇ ਘਰ ਕੋਈ ਮਰ ਜੇ, ਅਸੀਂ ਆਪਣੇ ਘਰ ਵਿਆਹ ਨਾ ਧਰੀਏ।
आज लोग जब बोलते हैं, ओए तुम इस समय क्रिसमस मना रहे हो, तुम्हें नहीं पता इस समय नहीं मनाना, हमारे धर्म में ये चल रहा है। वो तो ये बात हो गई कि किसी व्यक्ति के घर में कोई मर जाए और वो अपने पड़ोसी को जाके बोले कि तू शादी में क्यों डांस कर रहा है, मेरे घर में कोई मर गया।
ਨਲਾਇਕਾ, ਅਕਲ ਦਿਆ ਅੰਨ੍ਹਿਆ, ਬੇਵਕੂਫਾ। ਇਹ ਲਫ਼ਜ਼ ਮੈਂ ਨਰੂਲੇ ਵਾਸਤੇ ਵਰਤ ਰਿਹਾ ਤੇ ਇਹਨੂੰ ਐਂ ਹੀ ਰੱਖਿਓ। ਸਾਡੇ ਪੰਜਾਬ ਦੇ ਵਿੱਚ ਜੇ ਸਾਨੂੰ ਇਹ ਪਤਾ ਲੱਗ ਜਾਏ ਨਾ ਪਿੰਡ ਚੋਂ ਲੰਘਦੇ ਹੋਏ ਕਿ ਕਿਸੇ ਘਰ ਦੇ ਵਿੱਚ ਮਰਗਤ ਹੋਈ ਆ, ਤੇ ਦੂਲ੍ਹਾ ਘੋੜੀ ਤੋਂ ਉਤਰ ਜਾਂਦਾ ਤੇ ਸਿਰ ਤੋਂ ਜੇ ਤਾਂ ਮੋਨਾ ਹੈ ਸਿਰ ਤੋਂ ਪੱਗ ਉਤਾਰ ਲੈਂਦਾ ਤੇ ਜੇ ਸਰਦਾਰ ਹੈ ਸਿਰ ਤੋਂ ਕਲਗੀ ਉਤਾਰ ਲੈਂਦਾ। ਮੈਨੂੰ ਇੱਕ ਪਾਸਟਰ ਨੇ ਦੱਸਿਆ, ਬਾਈਬਲ ਇਹ ਕਹਿੰਦੀ ਹੈ ਕਿ ਜੇ ਤੇਰਾ ਭਰਾ ਸੋਗ ਦੇ ਵਿੱਚ ਆ ਤੇ ਤੇਰਾ ਖੁਸ਼ੀ ਮਨਾਉਣਾ ਤੇਰਾ ਫਰਜ਼ ਨਹੀਂ। ਬਾਈਬਲ ਕਹਿੰਦੀ ਹੈ। ਇਹ ਕੋਈ ਪਾਸਟਰ ਮੈਨੂੰ ਦੱਸਿਆ, ਕਿਸੇ ਪਾਸਟਰ ਨੇ ਦੱਸਿਆ, ਹਾਲੇ ਮੈਂ ਉਹ ਵਰਸ ਦੇਖੀ ਨਹੀਂ ਹੈ। ਤੇ ਬਾਈਬਲ ਕੀ ਕਹਿੰਦੀ ਹੈ ਮੈਂ ਇਹ ਵੀ ਦੇਖਣਾ। ਇਹਨਾਂ ਦੇ ਜਿਹੜੇ ਪਖੰਡ ਨੇ, ਪਾਸਟਰ ਸਾਹਿਬਾਨ, ਕੈਥੋਲਿਕ ਚਰਚ ਦੇ ਪਾਸਟਰ ਸਾਹਿਬਾਨ, ਜਿਹੜੇ ਹੈਗੇ ਆ ਬੈਪਟਿਸਟ ਚਰਚ ਦੇ ਪਾਸਟਰ ਸਾਹਿਬਾਨ, ਹੋਰ ਕਈ ਚਰਚਾਂ, ਅਲੱਗ-ਅਲੱਗ ਚਰਚਾਂ ਦੇ ਪਾਸਟਰ ਸਾਹਿਬਾਨ ਕਹਿ ਰਹੇ ਨੇ ਕਿ ਇਹ ਤਾਂ ਸਾਡੀ ਕ੍ਰਿਸਚੀਅਨਿਟੀ 'ਚ ਹੀ ਨਹੀਂ ਹੈ ਜੋ ਕੁਝ ਇਹ ਕਰਦੇ ਪਏ ਨੇ।